ਜਲੰਧਰ ਦੇ ਨਿਊ ਜਵਾਲਾ ਨਗਰ ਦੇ ਵਿੱਚ ਅੱਜ ਸਿੱਖ ਤਾਲਮੇਲ ਕਮੇਟੀ ਦੇ ਮੈਂਬਰਾਂ ਨੇ ਪੁਲਿਸ ਨੂੰ ਲੈ ਕੇ ਇੱਕ ਕਰਿਆਨੇ ਦੀ ਦੁਕਾਨ ਤੇ ਛਾਪਾ ਮਾਰਿਆ ਹੈ। ਸਿੱਖ ਤਾਲਮੇਲ ਕਮੇਟੀ ਦੇ ਮੈਂਬਰਾਂ ਨੇ ਪੁਲਿਸ ਨੂੰ ਦੁਕਾਨ ਤੋਂ ਬੀੜੀ, ਸਿਗਰਟ, ਤੰਬਾਕੂ ਤੇ ਡੱਬਿਆਂ ਸੰਬੰਧੀ ਬਣਦੀ ਕਾਨੂੰਨੀ ਕਾਰਵਾਈ ਕਰਨ ਦੇ ਲਈ ਕਿਹਾ। ਸਿੱਖ ਤਾਲਮੇਲ ਕਮੇਟੀ ਦੇ ਇੱਕ ਮੈਂਬਰ ਨੇ ਇਹ ਵੀ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਦੇ ਨਾਲ ਉਹੀ ਵੇਚੀ ਜਾ ਰਹੀ ਹੈ ਜੋ ਸਿੱਖ ਧਰਮ ਦੇ ਖਿਲਾਫ ਹੈ। ਉਕਤ ਕਰਿਆਨੇ ਦੀ ਦੁਕਾਨ ਚਲਾਉਣ ਵਾਲੀ ਔਰਤ ਨੇ ਦੱਸਿਆ ਕਿ ਉਹ ਪਿਛਲੇ 6 ਮਹੀਨਿਆਂ ਤੋਂ ਸਮਾਨ ਵੇਚ ਰਹੀ ਹੈ, ਜਿਸ ਦੇ ਲਈ ਹੁਣ ਉਹ ਮਾਫੀ ਮੰਗ ਰਹੀ ਹੈ। ਉੱਥੇ ਹੀ ਦੂਜੇ ਪਾਸੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਸਿੱਖ ਤਾਲਮੇਲ ਕਮੇਟੀ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਕਿ ਗੁਰੂ ਕਿਰਪਾ ਕਰਨ ਵਾਲੀ ਦੁਕਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਲਗਾ ਕੇ ਬੀੜੀ, ਸਿਗਰਟ ਅਤੇ ਤੰਬਾਕੂ ਦੇ ਡੱਬੇ ਵੇਚੇ ਜਾ ਰਹੇ ਨੇ, ਜਿਸ ਕਾਰਨ ਸਿੱਖ ਭਾਈਚਾਰੇ ਦੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ। ਇਸ ਦੌਰਾਨ ਸਮਾਨ ਜ਼ਬਤ ਕਰ ਲਿਆ ਗਿਆ ਹੈ ਅਤੇ ਕਰਿਆਨਾ ਦੀ ਦੁਕਾਨ ਦੀ ਮਾਲਕ ਦਲਬੀਰ ਕੌਰ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ।
ਦੁਕਾਨ ਦੇ ਵਿੱਚੋਂ ਅੱਜ ਜਿਹੜਾ ਸਮਾਨ ਮਿਲਿਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਤਾਂ ਭਰਾਵਾ ਮਾਫੀ ਮੰਗਦੀ ਹਾਂ ਬਸ, ਇਹਦਾ ਇਹ ਕੋਈ ਕੰਮ ਨਹੀਂ ਹੋਊਗਾ।
ਕਿੰਨੀ ਦੇਰ ਤੋਂ ਇਹ ਜਿਹੜਾ ਸਮਾਨ ਵੇਚ ਰਹੇ ਸੀਗੇ ਤੁਸੀਂ ਦੁਕਾਨ?
ਇਹ ਸਮਾਨ ਹੁਣੇ ਅੱਗ ਲਾਇਆ ਰੱਖਿਆ ਵਾ, ਇਹ ਹੁਣੇ ਰੱਖਿਆ ਵਾ।
ਕਿੰਨੀ ਕੁ ਦੇਰ ਤੋਂ ਫੇਰ ਵੀ?
2-3 ਮਹੀਨੇ ਹੋ ਗਏ ਹੋਣਗੇ, 6 ਮਹੀਨੇ ਹੋ ਗਏ ਹੋਣਗੇ।
6 ਮਹੀਨਿਆਂ ਤੋਂ। ਕੀ ਨਾਮ ਆ ਤੁਹਾਡਾ? ਤੇ ਦੁਕਾਨ ਦੇ ਉਹਦਾ ਓਨਰ ਕੌਣ ਨੇ ਵੈਸੇ ਇੱਥੇ?
ਮੈਂ ਹੀ ਹਾਂ।
ਤੁਸੀਂ ਹੋ ਬਲਵੀਰ ਕੌਰ। ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ, ਇੱਥੇ ਆਣ ਕੇ ਦੁਕਾਨ ਦੇ ਵਿੱਚ ਜਿਹੜੀ ਛਾਪਾਮਾਰੀ ਕੀਤੀ, ਉਹਦੇ ਬਾਰੇ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਸਿੱਖ ਤਾਲਮੇਲ ਕਮੇਟੀ ਦੇ ਦਫ਼ਤਰ ਸ਼ਿਕਾਇਤ ਮਿਲੀ ਕਿ ਇੱਕ ਨਿਊ ਜਵਾਲਾ ਨਗਰ ਵਿੱਚ ਕੋਈ ਦੁਕਾਨ ਹੈ, ਉੱਥੇ ਗੁਰੂ ਕਿਰਪਾ ਕਰਿਆਨਾ ਸਟੋਰ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਵੀ ਨਾਲ ਲੱਗੀ ਹੋਈ ਹੈ। ਉਹ ਉੱਥੇ ਅੰਦਰ ਸਿਗਰਟਾਂ, ਬੀੜੀਆਂ, ਤੰਬਾਕੂ ਵੀ ਵੇਚਦੇ ਹਨ ਤੇ ਜੋ ਸਿੱਖ ਧਰਮ ਦੇ ਬਹੁਤ ਉਲਟ ਕੰਮ ਹੈ ਤੇ ਸਿੱਖ ਧਰਮ ਦਾ ਨਾਲ ਨਸ਼ੇ ਦਾ ਕੋਈ ਰਿਲੇਟਡ ਨਹੀਂ ਹੈਗਾ। ਤੇ ਉਹ ਅਸੀਂ ਦੁਕਾਨ ਤੇ ਆਏ ਆ, ਉਹਨਾਂ ਕੋਲੋਂ ਹੁਣ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਸੀਗੀ ਕਿ ਹਾਂ ਵੀ ਇਹਨਾਂ ਨੇ ਜੋ ਕੰਮ ਕੀਤਾ ਗਲਤ ਕੰਮ ਕੀਤਾ ਹੈਗਾ ਵਾ, ਜੋ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪ੍ਰਸ਼ਾਸਨ ਨੂੰ ਇੰਸਪੈਕਟਰ ਸਾਹਿਬ ਇੱਥੇ ਆਏ ਹੈਗੇ ਆ, ਉਹਨਾਂ ਨੂੰ ਸਾਰਾ ਸਮਾਨ ਵੀ ਬਰਾਮਦ ਕਰਾਤਾ ਵਾ, ਜੋ ਤੰਬਾਕੂ, ਬੀੜੀਆਂ ਸਾਰੀਆਂ ਉਹਨਾਂ ਨੇ ਬਰਾਮਦ ਕਰ ਲਈਆਂ ਹਨ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਇਹਨਾਂ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਹੈ ਤੇ ਕਾਰਵਾਈ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਇਹੋ ਜਿਹੀ ਬੰਦਾ ਕੋਈ ਹਿੰਮਤ ਨਾ ਕਰੇ ਕਿ ਗੁਰੂ ਸਾਹਿਬ ਦਾ ਨਾਮ ਵਰਤ ਕੇ ਨਸ਼ੇ ਵਾਲਾ ਕੋਈ ਸਮਾਨ ਵੇਚੇ।
ਕਿੰਨੇ ਕੁ ਰੁਪਏ ਦਾ ਜਿਹੜਾ ਸਮਾਨ ਇੱਥੋਂ ਬਰਾਮਦ ਹੋਇਆ?
ਸਾਨੂੰ ਨਹੀਂ ਪਤਾ ਜੀ ਮੁੱਲ ਦਾ, ਨਾ ਸਾਨੂੰ ਰੇਟ ਪਤਾ ਜੀ, ਪਰ ਸਮਾਨ ਕਾਫੀ ਬਰਾਮਦ ਹੋਇਆ। ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, ਕਾਫੀ ਤੰਬਾਕੂ ਦਾ ਪੁੜੀਆਂ ਜਾਂ ਸਿਗਰਟਾਂ, ਬੀੜੀਆਂ ਦਾ ਕਾਫੀ ਸਮਾਨ ਬਰਾਮਦ ਹੋਇਆ।
ਕੁਝ ਪਤਾ ਲੱਗਿਆ ਇਹ ਕਿੰਨੇ ਸਮੇਂ ਤੋਂ ਇਹ ਕੰਮ ਚੱਲ ਰਿਹਾ ਸੀਗਾ ਇੱਥੇ?
ਉਹਨੇ ਪੁੱਛਿਆ ਜੀ, ਕਹਿੰਦੇ ਸਾਨੂੰ 2 ਕੁ ਸਾਲ ਹੋ ਗਏ ਦੁਕਾਨ ਕਰਦਿਆਂ ਨੂੰ, 2 ਸਾਲ ਤੋਂ ਇਹ ਕੰਮ ਕਰਦੇ ਪਏ।
ਤੇ ਦੁਕਾਨਦਾਰ ਦਾ ਨਾਮ ਕੀ ਆ ਵੈਸੇ ਇਹਨਾਂ ਦਾ?
ਨਹੀਂ, ਉਹ ਵੀ ਲੇਡੀਜ਼ ਹੈ, ਉਹ ਆਪੇ ਹੁਣ ਇਹ ਪ੍ਰਸ਼ਾਸਨ ਨਾਲ ਕਰਿਆ, ਕੋਈ ਪੁੱਛ ਨਹੀਂ ਕੀਤੀ ਹੈਗੀ। ਅਸੀਂ ਪ੍ਰਸ਼ਾਸਨ ਨੂੰ ਸਮਾਨ ਬਰਾਮਦ ਕਰਾਤਾ ਵਾ, ਬਾਕੀ ਹੁਣ ਥਾਣੇ ਜਾ ਕੇ ਅਸੀਂ ਕੰਪਲੇਂਟ ਲਿਖਾਉਂਦੇ ਹਾਂ, ਜੋ ਵੀ ਇਹਦੇ ਕਾਨੂੰਨੀ ਕਾਰਵਾਈ ਕਰਾਵਾਂਗੇ ਆਪਾਂ।
ਕੀ ਨਾਮ ਆ ਜੀ?
ਉਹ ਤਾਂ ਬਿਲਕੁਲ
ਇਹ ਸਰ ਇੱਥੋਂ ਗੁਰੂ ਕਿਰਪਾ ਦੁਕਾਨ ਖੋਲੀ ਹੋਈ ਹੈ ਨਿਊ ਜਵਾਲਾ ਨਗਰ 'ਚ ਤੇ ਉੱਥੇ ਬਾਬਾ ਨਾਨਕ ਦੇਵ ਜੀ ਦੀ ਫੋਟੋ ਵੀ ਲਾਈ ਹੋਈ ਆ ਤੇ ਗੁਰੂ ਸਾਹਿਬ ਦੀ ਫੋਟੋ ਲਾ ਕੇ ਫਿਰ ਉਹਨਾਂ ਨੇ ਇੱਥੇ ਆਪਣੇ ਤੰਬਾਕੂ, ਬੀੜੀਆਂ, ਸਿਗਰਟਾਂ ਵੇਚ ਰਹੇ ਨੇ। ਇਹਨਾਂ ਨਾਲ ਜਿਹੜੀ ਆਪਣੀ ਸਿੱਖ ਕਮਿਊਨਿਟੀ ਆ, ਸਾਰੀ ਕਮਿਊਨਿਟੀ ਨੂੰ ਜਿਹੜਾ ਉਹਨਾਂ ਨੂੰ ਧੱਕਾ ਲੱਗਾ ਇਸ ਗੱਲ ਦਾ। ਉਹਨਾਂ ਨੇ ਆ ਕੇ ਦੁਕਾਨ ਤੇ ਸਾਨੂੰ ਵੀ ਮੌਕੇ ਤੇ ਬੁਲਾਇਆ ਤੇ ਅਸੀਂ ਜੋ ਕਾਨੂੰਨ ਦੀ ਬਣਦੀ ਕਾਰਵਾਈ ਅਸੀਂ ਉਹ ਸਾਰਾ ਚੈੱਕ ਕਰਕੇ ਕਾਨੂੰਨੀ ਕਾਰਵਾਈ ਜੋ ਸਾਡੀ ਬਣਦੀ।
ਲਗਭਗ ਕਿੰਨੇ ਕੁ ਦਾ ਸਮਾਨ ਜਿਹੜਾ ਬਰਾਮਦ ਹੋਇਆ ਇੱਥੋਂ?
ਪਤਾ ਨਹੀਂ, ਹੁਣ ਕੀਮਤ ਬਾਰੇ ਤਾਂ ਮੈਂ ਨਹੀਂ ਦੱਸ ਸਕਦਾ ਵੀ ਕਿੰਨੀ ਕੀਮਤ ਦਾ ਹੈ। ਇਹ ਤਾਂ ਹੁਣ ਜਿਹੜਾ ਵੇਚਦਾ ਜਾਂ ਜਿਹੜਾ ਖਰੀਦਦਾ, ਉਹਨਾਂ ਨੂੰ ਪਤਾ ਹੋਊਗਾ।
ਸੋ ਮਾਲਕ ਦਾ ਨਾਮ ਨੋਟ ਕਰ ਲਿਆ ਤੁਸੀਂ, ਕੀ ਨਾਮ?
ਨਹੀਂ, ਉਹ ਕਰ ਰਹੇ ਵੈਰੀਫਾਈ। ਮਾਤਾ ਜੀ, ਕੀ ਨਾਮ ਹੈ ਜੀ ਆਪਣਾ? ਬਲਵੀਰ ਕੌਰ ਮਾਤਾ ਜੀ ਨੇ। ਇਹਨਾਂ ਦਾ ਉਹ ਦੇਖ ਕੇ ਜੋ ਜੇ ਇਹਨਾਂ ਇਹ ਓਨਰ ਹੈ, ਇਹਨਾਂ ਦੇ ਖਿਲਾਫ ਕਾਰਵਾਈ, ਜਿਹੜਾ ਵੀ ਓਨਰ ਹੈਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ।
ਕੀ ਨਾਮ ਆ ਸਰ ਤੁਹਾਡਾ ਜੀ?
ਮੈਂ sub inspector Narendra Mohan, division number 1।
Jalandhar ਤੋਂ ਦਵਿੰਦਰ ਸਿੰਘ ਦੀ ਰਿਪੋਰਟ, SMZ news.